ਸ਼੍ਰੀ ਦਮਦਮਾ ਸਾਹਿਬ ਨਗਾਰੇ ਤੇ ਚੋਟ ਲੱਗੀ, ਗੁਰੂ ਕਾ ਖਾਲਸਾ ਤਿਆਰ ਬਰ ਤਿਆਰ ਹੋਇਆ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਚੜ੍ਹਿਆ ਘੋੜੇ ਤੇ, ਲਾਈਆਂ ਨਗਾਰੇ ਤੇ ਚੋਟਾਂ। ਗੁਰੂ ਕੇ ਖਾਲਸੇ ਨੇ ਜਾ ਕੇ ਉਹ ਗੜ੍ਹੀ ਘੇਰ ਲਈ। ਚਾਰ ਚੁਫੇਰੇ ਚਾਰ ਦਰਵਾਜ਼ੇ ਸੀ ਨਾ, ਤੇ ਚਾਰਾਂ ਦਰਵਾਜ਼ਿਆਂ ਕੇ ਗੁਰੂ ਕਾ ਖਾਲਸਾ ਜਿਹੜਾ ਸਾਹਮਣੇ ਦਰਵਾਜ਼ਾ ਸੀ, ਉੱਥੇ ਬਾਬਾ ਦੀਪ ਸਿੰਘ ਸਾਹਿਬ ਖਲੋ ਗਿਆ। ਖਲੋ ਕੇ ਨਾ ਉੱਥੇ ਲਲਕਾਰਿਆ ਬਾਬਾ ਦੀਪ ਸਿੰਘ ਸਾਹਿਬ ਨੇ, ਆਖਿਆ, ਉਹ ਖਾਨਾ, ਗਰੀਬਾਂ ਦੀਆਂ ਕੰਨਿਆਂ ਚੁੱਕਣ ਵਾਲਿਆ, ਗਰੀਬਾਂ ਤੇ ਤਸ਼ੱਦਦ ਢਾਉਣ ਵਾਲਿਆ, ਅੱਜ ਤੈਨੂੰ ਸੱਚੀ ਮੁੱਚੀ ਖਾਲਸਾ ਮਿਲਣ ਆਇਆ, ਜਰਾ ਬਾਹਰ ਨਿਕਲ, ਦੋ ਹੱਥ ਕਰਕੇ ਵੇਖੀਏ। ਇਹ ਵਗਾਰਨਾ ਵੰਗਾਰ ਕੇ ਗਲ ਪੈਣਾ, ਇਹ ਵਿਰਲਿਆਂ ਦੇ ਹਿੱਸੇ ਆਇਆ। ਆ ਦੋ ਲਾਈਨਾਂ ਸੁਣੋ ਜਰਾ। ਬਾਬਾ ਦੀਪ ਸਿੰਘ ਸਾਹਿਬ ਨੇ ਉਸ ਖਾਨ ਨੂੰ ਆਖਿਆ, ਜਰਾ ਗੜ੍ਹੀ ਚੋਂ ਬਾਹਰ ਆ, ਆਪਾਂ ਦੋ ਹੱਥ ਦੋਵੇਂ ਕਰਕੇ ਵੇਖੀਏ, ਜਿਵੇਂ ਬਾਬਾ ਜੀ ਵੰਗਾਰ ਰਹੇ ਨੇ। ਸੁਣੀਏ ਜਰਾ ਪਿਆਰ ਨਾਲ, ਇਉਂ ਬੇਨਤੀ।
ਹੱਲਾ ਕਰਤਾ ਸਿਖਰ ਦੁਪਹਿਰੇ ਜਾ ਕੇ ਮਰਦ ਦਲੇਰਾਂ ਨੇ, ਚਾਰੇ ਪਾਸੇ ਉਸ ਦੇ ਮੱਲੇ ਜਾਣੋ ਬੱਬਰ ਸ਼ੇਰਾਂ ਨੇ।
ਓ ਜੇ ਤੂੰ ਮਰਦ ਸਦਾਉਣਾ ਖਾਨਾ, ਕਰ ਸਾਡੇ ਤੇ ਵਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗੜ੍ਹੀ ਚੋਂ ਬਾਹਰ ਜਰਾ।
ਹੱਲਾ ਕਰਤਾ ਸਿਖਰ ਦੁਪਹਿਰੇ ਜਾ ਕੇ ਮਰਦ ਦਲੇਰਾਂ ਨੇ, ਚਾਰੇ ਪਾਸੇ ਉਸ ਦੇ ਮੱਲੇ ਜਾਣੋ ਬੱਬਰ ਸ਼ੇਰਾਂ ਨੇ।
ਓ ਜੇ ਤੂੰ ਮਰਦ ਸਦਾਉਣਾ ਖਾਨਾ, ਕਰ ਸਾਡੇ ਤੇ ਵਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗੜ੍ਹੀ ਚੋਂ ਬਾਹਰ ਜਰਾ।
ਗਊ ਗਰੀਬ ਦੀ ਰਾਖੀ ਕਰਨੀ ਸਾਡੀ ਜ਼ਿੰਮੇਵਾਰੀ ਏ, ਸੁਣਿਆ ਇਸ ਇਲਾਕੇ ਅੰਦਰ ਤੇਰੀ ਦਹਿਸ਼ਤ ਭਾਰੀ ਏ।
ਓ ਕਿਉਂ ਨੀ ਤੈਨੂੰ ਮੁੜਕਾ ਆਉਂਦਾ, ਸੁਣ ਸਾਡੀ ਲਲਕਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਕਰ ਸਾਡੇ ਤੇ ਵਾਰ ਜਰਾ।
ਬਈ ਤੂੰ ਅੱਲਾ ਦਾ ਖੌਫ ਭੁਲਾ ਕੇ ਲੁੱਟਦਾ ਨਿੱਤ ਗਰੀਬਾਂ ਨੂੰ, ਕਈ ਵਸਾਰੇ ਕਿਸਮਤ ਮਾਰੇ ਰੋਂਦੇ ਫਿਰਨ ਨਸੀਬਾਂ ਨੂੰ।
ਓ ਆ ਜਾ ਆਪਾਂ ਆਪਸ ਵਿੱਚ ਦੀ ਪਰਖ ਲਈਏ ਤਲਵਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗੜ੍ਹੀ ਚੋਂ ਬਾਹਰ ਜਰਾ।
ਰੋਹ ਵਿੱਚ ਰੰਗੇ ਗਏ ਤਿਰੰਗੇ, ਰੋਹ ਵਿੱਚ ਰੰਗੇ ਗਏ ਤਿਰੰਗੇ, ਨੇਤਰ ਵਾਂਗ ਮਸਾਲਾਂ ਦੇ, ਸੂਰਜ ਵਾਂਗਰਾ ਭਖਦੇ ਚਿਹਰੇ ਵੇਖ ਗੁਰੂ ਕੇ ਲਾਲਾਂ ਦੇ।
ਓ ਭਰੇ ਪਏ ਤੀਰਾਂ ਨਾਲ ਤੇ ਭਰੇ ਪਏ ਤੀਰਾਂ ਨਾਲ ਭੱਥੇ, ਹੌਲਾ ਕਰੀਏ ਭਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗੜੀ ਚੋਂ ਬਾਹਰ ਜਰਾ।
ਜੋਰ ਤੇਗ ਦੇ ਚੁੱਕ ਲਿਆਵੇਂ ਹੈ ਪੰਡਤਾਂ ਦੀਆਂ ਜਾਈਆਂ ਤੂੰ, ਰੱਬ ਦਾ ਖੌਫ ਭੁਲਾਇਆ ਦੁਸ਼ਟਾ ਕਰਦਾ ਏ ਮਨ ਆਈਆਂ ਤੂੰ।
ਉਹ ਕਿਉਂ ਨਹੀਂ ਤੈਨੂੰ ਮੁੜਕਾ ਆਉਂਦਾ, ਕਿਉਂ ਨਹੀਂ ਤੈਨੂੰ ਮੁੜਕਾ ਆਉਂਦਾ, ਸੁਣ ਸਾਡੀ ਲਲਕਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗੜੀ ਚੋਂ ਬਾਹਰ ਜਰਾ।
ਹੁਣ ਤਾਂ ਤੈਨੂੰ ਸੋਧਣ ਬਦਲੇ ਆਏ, ਪੰਥ ਖਾਲਸਾ ਆਇਆ ਏ, ਇਹ ਜੋ ਤੇਰਾ ਕਿਲਾ ਕੁਫਰ ਦਾ ਜਾਣ ਪਲਾਂ ਵਿੱਚ ਢਾਇਆ ਏ।
ਓ ਜਰਨੈਲ ਸਿੰਘਾ ਤੂੰ ਬੇਸ਼ੱਕ ਸੱਦ ਲੈ ਆਪਣੇ ਮਦਦਗਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗੜੀ ਚੋਂ ਬਾਹਰ ਜਰਾ।
ਨਿਕਲ ਗੜੀ ਚੋਂ ਬਾਹਰ ਜਰਾ।